ਹਾਏ ਹੁਣ ਕਰ ਹਾਏ। ਕਿੱਥੇ ਬੈਠੀ ਆ ਰਹਿਮਤ? ਜੀ ਦੋਸਤੋ, ਗਏ ਤਾਂ ਅਸੀਂ ਗਾਜਰਾਂ ਪੱਟਣ ਉਧਰੋਂ।
ਘੋੜੀ 'ਚ ਵੱਜੇ ਸੀ। ਲੜੀਆਂ ਚਲਾਉਣੀ। ਹੁਣ ਬਾਹਰਲੀ ਲਾਈਟ ਵੀ ਬਾਹਰਲੀ ਚੱਲ। ਫਿਰ ਇਹਦੇ ਐਂ ਮੈਨੂੰ ਸਿੱਧਾ ਰੱਖਣ ਲਈ ਹਨਾ ਸਟ੍ਰੈਚਰ ਦੇ ਚੈਨਰ, ਇਹ ਆਪਾਂ ਐਂ ਥੱਲੇ ਸਪੋਰਟ ਲਾ ਕੇ ਸਿੱਧਾ ਚੈਨਰ ਰੱਖ ਲੈਂਦੇ ਹਾਂ। ਫਿਰ ਉਹਦੇ ਉੱਤੇ।
ਲਓ ਵੀ ਮਿੱਤਰੋ, ਭਰਾ ਲਈ ਟਰਾਲੀ। ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਇਹ ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਪਾਂ ਵੀ ਪੂਰੇ ਵਧੀਆ, ਬਾਬੇ ਦੀ ਕਿਰਪਾ ਗੀ। ਅੱਜ ਉੱਠ ਕੇ ਗੁੱਡ ਮਾਰਨਿੰਗ। ਆਪਾਂ ਸਬਜ਼ੀਆਂ ਸੁਬਜ਼ੀਆਂ ਕੰਨੀ ਗੇੜਾ ਮਾਰਨ ਆਉਣੇ ਹੁੰਦੇ ਆ ਜਦੋਂ ਮੰਨ ਕੇ ਚੱਲ ਉੱਠੀਏ। ਇੱਥੇ ਢੂਈ ਵਾਲੀ ਦੁਖਦੀ ਇੱਕ ਮੇਰੀ ਥੋੜ੍ਹੀ, ਤਾਂ ਕਰਕੇ ਮੈਨੂੰ ਉੱਠਣ ਤੇ ਦਿੱਕਤ ਜਿਹੀ ਲੱਗਦੀ ਹੈ ਤੜਕੇ ਤੜਕੇ। ਬਸ ਕੇਰਾਂ ਉੱਠ ਖੜ੍ਹੇ, ਫਿਰ ਕੋਈ ਚੱਕਰ ਵਾਲੀ ਗੱਲ ਨਹੀਂ। ਤਾਂ ਚੱਲ ਸੋ ਚੱਲ ਹੀ ਆ ਕੰਮ। ਆ ਗਿਆ ਬਾਬਾ ਡਾਲੀ ਵਾਲਾ ਇੱਧਰ ਡਾਲੀ ਲੈਣ। ਚਲੋ ਕੋਈ ਨਹੀਂ, ਨਹਾਉਣੇ ਨੂਣੇ ਹੁਣ, ਨਹਾ ਕੇ ਰੋਟੀ ਪਾਣੀ ਛਕਦੇ ਹਾਂ। ਠੀਕ ਆ, ਮਿਲਦੇ ਹਾਂ। ਚੱਲੇ ਆ ਪਿੰਡ, ਮਾੜਾ ਜਿਹਾ ਕੰਮ ਆ, ਫੋਨਾਂ ਵਾਲੀ ਦੁਕਾਨ ਤੇ ਜਾ ਕੇ ਆਉਣਾ। ਇਹਨੂੰ ਬਿਨਾਂ ਰੇਸ ਤੋਂ ਸਟਾਰਟ ਕਰਕੇ ਦੇਖਦੇ ਹਾਂ ਹੁੰਦਾ ਕਿ ਨਹੀਂ। ਹੋ ਤਾਂ ਗਿਆ, ਬੰਦ ਹੁੰਦਾ ਕਰ ਕਰ ਖੜ੍ਹ ਜਾ, ਦੁਬਾਰੇ ਦੇਖੀਏ। ਫੇਰ ਠੰਡਾ ਕਰਕੇ ਆਇਆ ਤੇ ਸਿਆਲਾਂ 'ਚ ਤਾਂ ਇੱਕ ਵਾਰੀ ਹੋਰ ਦੇਖਣਾ ਨਹੀਂ, ਮਾੜੀ ਰੇਸ ਕਰ ਲਾਂਗੇ ਫਿਰ। ਇਹ ਲਾਈਟ ਜਗ ਗਈ ਹੈ ਸ਼ਾਇਦ। ਹਾਂ, ਓਹ ਚੱਲ ਪਿਆ ਕਦੇ ਕੋਈ ਚੁੱਕ ਚਾਕ ਨਹੀਂ ਲਾਈ, ਦਿਖਾਵਾਂ। ਉਹ ਹੋ ਗਿਆ ਬੰਦ, ਨਜ਼ਰ ਲੱਗ ਗਈ, ਰਾਸ ਨਹੀਂ ਆਈ ਇਹਨੂੰ, ਇੱਜ਼ਤ ਇੱਜ਼ਤ ਰਾਸ ਨਹੀਂ ਆਈ। ਚਲ ਦੇਖਦੇ ਹਾਂ ਇੱਕ ਮਿੰਟ। ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਚੱਲ ਕੋਈ ਨਹੀਂ, ਇਹਨੂੰ ਹੋ ਜਾਂਦੇ ਗਰਮ, ਫਿਰ ਚੱਲਦੇ ਹਾਂ, ਦਿਖਾਉਣੇ ਤੁਹਾਨੂੰ ਕਿੱਥੇ ਜਾਂਦੇ। ਮਾਈਕ ਜੇ ਲੈ ਤਾਂ ਲਏ, ਇਹਨਾਂ ਦਾ ਥੋੜ੍ਹਾ ਜਿਹਾ ਇੱਕ ਆਪਾਂ ਨੂੰ ਡਿਫੀਕਲਟੀ ਆ ਰਹੀ ਆ। ਹੁਣ ਜਿਵੇਂ ਫੋਨ ਨਾਲ ਕਾਲਰ 'ਤੇ ਲਾ ਲਏ, ਉਹਦੇ 'ਤੇ ਨਾ ਆਵਾਜ਼ ਉਵੇਂ ਹੀ ਆਉਂਦੀ ਹੈ ਜਿਵੇਂ ਪਹਿਲਾਂ ਫੋਨ ਇਕੱਲਾ ਫੋਨ 'ਚ ਆਉਂਦੀ ਹੁੰਦੀ ਸੀ। ਮਾਈਕ ਲਾਏ ਤੋਂ ਵੀ ਕੋਈ ਨਹੀਂ, ਕਰਦੇ ਕੋਈ ਲਾਉਣੇ ਜੁਗਾੜ, ਆਵਾਜ਼ ਤਾਂ ਵਧਾਵਾਂਗੇ ਹੁਣ ਜੇ ਲੈ ਹੀ ਜਾਂਦੇ ਹਨਾ। ਆ ਹੋਈ ਜਾਂਦਾ ਗਰਮ।
ਰਹਿਮਤ ਸਾਡੀ ਲਾਉਂਦੀ ਆ ਭਾਈ ਪੋਚਾ ਢਿੱਡੀ ਜੀ। ਲਾ ਦੇ ਲਾ ਦੇ, ਦੇਖੋ ਲਾ ਦੇ ਬਸ, ਸਹੀ ਹੈ, ਸਹੀ ਹੈ, ਸਹੀ ਹੈ, ਲਾ ਦੇ, ਲਾ ਦੇ, ਲਾ ਦੇ। ਟਿੱਡੀ ਪੋਚਾ ਲਾਉਂਦੀ ਆ।
ਰਹਿਮਤ ਇਹਦੇ ਵਿੱਚ ਲੀਪ ਕਰ।
ਲਾ ਦੇ ਰਾਏ ਆ ਰਹਿਮਤ, ਲਾ ਦੇ।
ਸੁੱਕ ਗਿਆ ਹੁਣ ਤਾਂ ਇਹਦੇ ਵਿੱਚ।
ਹਾਏ ਹੁਣ ਕਰ ਹਾਏ। ਕਿੱਥੇ ਬੈਠੀ ਆ ਰਹਿਮਤ? ਕਹਿੰਦੇ ਮਾਮੇ ਦੇ ਮੋਢਿਆਂ ਤੇ ਬੈਠੀ ਆ ਮੈਂ, ਮਾਮੂ ਦੇ ਮੋਢਿਆਂ ਤੇ ਬੈਠੀ ਆ। ਕਹਿੰਦੇ ਮਾਮੂ ਦੇ, ਹੈਂ? ਕਹਿੰਦੇ ਮਾਮੂ ਦੇ ਮੋਢਿਆਂ ਤੇ ਬੈਠੀ ਆ ਮੈਂ, ਦੱਸ ਦੇ। ਹਾਂ ਬਈ ਜੀਪ ਖੜੀ ਆ, ਟਿੰਗਲਿੰਗ ਟੇਡੀ। ਆ ਗਿਆ ਮੈਡਮ। ਇਹ ਆ ਐਂਗਲ ਚੋਂ ਤਾਂ ਜਮਾਂ ਅਸਲੀ ਲੱਗਦੀ ਆ, ਇਦਾਂ ਇਦਾਂ ਥੋੜਾ ਟਾਇਰਾਂ ਜਿਹਾ ਤੋਂ ਪਤਾ ਲੱਗਦਾ। ਫੱਟੇ ਸ਼ੇਕ ਤੇ ਖੜਾ। ਕਿੱਥੇ ਚੱਲਿਆ ਰਹਿਮਤ ਪੁੱਤ? ਆਪਾਂ ਕੀ ਕਰਨ ਚੱਲੇ ਆ? ਕੀ ਪੱਟਣ ਚੱਲੇ ਆ?
ਉਹਦੇ ਗੰਦੀ ਆ।
ਹਾਂ ਗੱਡੀ ਤਾਂ ਖੜੀ ਆ। ਕੀ ਪੱਟਣ ਚੱਲੇ ਆ ਆਪਾਂ?
ਨਹੀਂ।
ਗਾਜਰਾਂ। ਕੀ?
ਗਾਜਰ।
ਹਾਂ, ਕੀ ਬਣਾਉਣਾ ਗਾਜਰਾਂ ਦਾ ਆਪਾਂ? ਗਾਜਰਾਂ ਦਾ ਕੀ ਬਣਾਉਣਾ ਹੈ ਦੱਸ ਮੈਨੂੰ।
ਪਤਾ ਨਹੀਂ।
ਜੂਸ।
ਜੂਸ।
ਕਿਹਨੇ ਬਣਾਉਣਾ? ਨਾਨੂ ਨੇ।
ਨਾਨੀ।
ਨਾਨੂ ਨੇ ਜੂਸ ਬਣਾਉਣਾ ਜੀ ਗਾਜਰਾਂ ਦਾ। ਗਾਜਰਾਂ ਪੱਟਣ ਆਏ ਆ ਆਪਣਾ ਇੱਧਰ। ਆਈ ਹਾਈ ਨਾਲ ਡਿੱਗ ਵੀ ਨਾ ਪਈਏ।
ਲੜਾਈ।
ਇਹਦਾ ਮਾਮੇ ਦੀ ਪਿਆਰੀ ਆ, ਮਾਮੇ ਕੋਲ ਹੀ ਆਉਂਦੀ ਆ। ਲੈ ਫਿਰ ਪੱਟੀ ਆਪਾਂ ਗਾਜਰਾਂ?
ਨਹੀਂ।
ਪੱਟਣੀਆਂ ਨਹੀਂ? ਕਿਉਂ? ਆ ਦੇ ਇੱਥੇ ਖੜ ਕੇ ਮੈਂ ਵੀ ਬੈਠੂੰਗਾ। ਆ ਦੇ ਆ ਦੇ, ਬਹਿ ਕੇ, ਬਹਿ ਕੇ ਪੱਟਦੇ, ਬਹਿ ਕੇ। ਇੱਥੇ ਬਹਿ ਜਾ ਮੇਰੀ ਲੱਤ ਤੇ, ਪੱਟ ਤੇ ਬਹਿ ਜਾ ਮੇਰੇ। ਗਾਜਰਾਂ ਪੱਟ ਲਈਏ ਫਿਰ ਦੇਖੀਏ ਕਿਹੜੀ ਵੱਡੀ ਲੱਗਦੀ ਆ। ਕਿੱਥੇ ਮਾਰੀ ਆ? ਇੱਕ ਉਹ ਫਿਰਦਾ ਟਿੱਡਾ ਸਾਡਾ, ਇਹ ਬੜਾ ਹਰਾਮੀ ਆ, ਇਹ ਲੜਾਕੂ ਆ, ਜਹਾਜ਼ ਆ, ਲੜਾਕੂ ਜਹਾਜ਼। ਬੜਾ ਲੜਦੇ ਆ ਸਾਰੀ, ਸ਼ਰਾਰਤੀ ਆ ਸਾਰੀ ਆ।
ਅਰੇ ਇੱਕ
ਯਾਰ ਪੱਟੀ ਕਦੋਂ ਨਹੀਂ ਜਾਂਦੀ ਗਾਜਰ?
ਦੇ ਕੀ ਲਾਇਆ?
ਹੈਂ?
ਹੱਥ ਤੇ।
ਯਾਰ ਗਾਜਰਾਂ ਇਹ ਥੋੜੀਆਂ ਸੰਘਣੀਆਂ ਆ।
ਗਲ ਗਲ।
ਸਾਰਾ ਕੁਝ ਹੀ ਸੰਘਣਾ।
ਇਹ ਜੋ ਹੋਰ ਨਹੀਂ ਪਿੱਛੇ ਨਾ, ਬਸ ਬਸ ਬਸ। ਮੈਂ ਕਰਦਾ ਉਹਨੂੰ ਕਲੱਚ ਦੱਬ, ਕਲੱਚ ਦੱਬ ਲਿਆ।
ਛੱਡੋ ਬਈ ਸਟੀਅਰਿੰਗ ਛੱਡੋ ਪੁੱਤ। ਆੜੀ ਬੱਚਾ ਪਾਰਟੀ ਝੂਟੇ ਲੈਣੇ ਆ ਕਹਿੰਦੇ ਟਰੈਕਟਰ ਦੇ।
ਬਾਬਾ ਜੀ ਆਣਾ।
ਆ ਜਾ ਤੂੰ ਵੀ ਆ ਜਾ, ਰਹਿ ਨਾ ਜਾਇਓ ਕੋਈ ਹੁਣ। ਕਿੱਥੇ ਬਹਿ ਗਈ? ਕਿੱਥੇ ਬਹਿ ਗਈ ਓ ਟਿੱਡੀ? ਬੋਲ। ਇੱਧਰ ਕਿੱਥੇ ਭਰਤ ਪਾਉ?
ਉਹ ਲਾਂਗੇ
ਘਰ ਘੁਰ ਪਾਈ ਜਾਂਦਾ।
ਨਾ ਨਾ, ਉਹ ਸਬਜ਼ੀ ਵਾਲਾ ਥਾਂ ਪਾਉਣਾ ਆਪਾਂ।
ਅੱਛਾ, ਬਹੁਤ ਆ ਡਨ
ਦਮ।
ਕਿ ਜਾਣਾ ਹਜੇ?
ਜਾਣਾ ਅਜੇ।
ਜਾਣਾ ਹਜੇ। ਕਿੱਥੋਂ ਭਰ ਕੇ ਲਿਆਉਣਾ? ਉਹ ਤਾਂ ਪੱਕੇ ਘਰੇ ਚੱਲ ਇੱਕ ਝੂਟਾ ਲਵਾ ਦਿੰਦੇ ਆ ਫਿਰ, ਇੱਕ ਝੂਟਾ ਲੈ ਲਈਏ। ਆ ਜਾਓ, ਤੁਹਾਨੂੰ ਮਸ਼ੀਨ ਦਿਖਾ ਕੇ ਲਾਈਏ ਫਿਰ ਪਟੇ ਵਾਲੀ।
ਉੱਧਰ।
ਲਓ ਭਾਈ ਬੱਚਾ ਪਾਰਟੀ ਸਾਡੀ ਕਹਿੰਦੀ ਮਸ਼ੀਨ ਭਰਨ ਆ ਗਈ, ਕਹਿੰਦੀ ਮਸ਼ੀਨ ਚਲਾਉਣੀ ਆ ਮਸ਼ੀਨ ਸਿੱਧੀ। ਇਹਨਾਂ ਨੂੰ ਛੱਡ ਦੇ ਪੁੱਤ, ਇੱਥੇ ਬਹਿ ਜਾ, ਅੱਖਾਂ ਬੰਦ ਕਰ ਲੈ।
ਬੱਚਾ ਪਾਰਟੀ ਡਰਾਈਵਰ ਬਣਾ ਦੇ। ਟਿੱਡੀ ਕਹਿੰਦੀ ਮੈਂ ਟਰੈਕਟਰ ਚਲਾਉਂਦਾ। ਲਓ ਵੀ ਮਿੱਤਰੋ, ਭਰਾ ਲਈ ਟਰਾਲੀ। ਖੜ ਜਾ ਰਿਹਾ ਇੱਕ ਮਿੰਟ, ਗੇਅਰ ਕੱਢ ਕੇ ਤੈਨੂੰ। ਇਧਰ ਮਾਮੇ ਦੇ ਬੁੱਕਲ 'ਚ ਹੀ ਬਹਿ ਜਾ ਤੂੰ, ਜਾ ਮਾਮੇ ਦੇ ਬੁੱਕਲ 'ਚ ਜਾ। ਖੜ ਜਾ ਇੱਕ ਮਿੰਟ, ਰਹਿ ਤੈਨੂੰ ਤਾਂ ਚੱਕ ਦਵਾਂ। ਐਂ ਤਾਂ ਪੂਰੀ ਡਰਾਈਵਰੀ ਦਿਖਾਉਂਦੀ ਆ ਟਿੱਡੀ ਜੀ। ਲਾ ਬੀਬੀਸੀ ਆ ਰਹਿ ਗਿਆ। ਕਿਵੇਂ ਜਾ ਟਿੱਡੀ ਰਹਿਮਤ, ਇੱਧਰ ਜਾ।
ਐਸਾ ਤਾੜ ਕੇ ਨਗਾ ਦੀ ਪੈਰ ਪੈਰ ਦੀ ਆ।
ਜੀ ਦੋਸਤੋ, ਗਏ ਤਾਂ ਅਸੀਂ ਗਾਜਰਾਂ ਪੱਟਣ ਉਧਰੋਂ, ਬੱਚਾ ਪਾਰਟੀ ਨੂੰ ਦੇ ਗਿਆ ਟਰੈਕਟਰ।
ਬਸ ਫਿਰ।
ਕਹਿੰਦੇ ਟਰੈਕਟਰ ਟਰੈਕਟਰ, ਮੈਂ ਝੂਟਾ ਲੈਣਾ? ਕਹਿੰਦੇ ਹਾਂ। ਉਹਨਾਂ ਨੂੰ ਦਵਾ ਲਿਆ ਝੂਟਾ, ਇੱਕ ਟਰਾਲੀ ਦਾ ਗੇੜਾ ਭਰ ਲੈ। ਇੱਕ ਮਿੰਟ, ਕੈਮਰੇ ਤੇ ਮਿੱਟੀ ਲੱਗ ਗਈ, ਇੱਕ ਮਿੰਟ। ਇੱਕ ਗੇੜਾ ਭਰ ਲੈ, ਇੰਨੇ ਨਾਲ ਖੁਸ਼ ਹੋ ਗਏ। ਪੂਰੀ ਡਰਾਈਵਰੀ ਦਿਖਾਉਣ, ਤੁਸੀਂ ਦੇਖੋਗੇ ਬਲੌਗ 'ਚ ਪਿੱਛੇ ਦੇਖੀ ਹੋ ਕਲਿੱਪ। ਪੂਰੀ ਡਰਾਈਵਰੀ ਦਿਖਾਉਂਦੇ ਆ ਜਵਾਕ। ਟਿੱਡੀ ਜੀ ਵਾਲੀ ਜੰਟ ਦੂਜਾ ਤਾਂ ਹਜੇ ਘੱਟ ਕਰਦਾ। ਟਿੱਡੀ ਜੀ ਪੂਰੀ ਐਂ ਕਰੇ ਵੀ ਮੇਰੇ ਬਿਨਾਂ ਤਾਂ ਟਰੈਕਟਰ ਨਹੀਂ ਚੱਲਦਾ। ਚੱਲ ਮੈਂ ਕਹੀ ਚੱਕ ਲੈ, ਗਾਜਰਾਂ ਪੱਟਣੀਆਂ ਸੀਗੀਆਂ, ਐਂ ਪੱਟਦੇ ਗਾਜਰਾਂ। ਬਾਪੂ ਕਹਿੰਦਾ ਗਾਜਰਾਂ ਪੱਟਣ ਗਏ ਕਿੱਧਰ ਲੰਘ ਗਏ? ਮੈਂ ਫਿਰ ਤੁਹਾਨੂੰ ਦੱਸੀ ਕਹਾਣੀ, ਕੀ ਬਾਤ ਆ, ਕੀ ਗੱਲਬਾਤ ਆ।
ਤੇ ਹੁਣ ਪੱਟ ਲਈਏ ਗਾਜਰਾਂ ਆਪਾਂ, ਫਿਰ ਨਹਾ ਨੂਹ ਕੇ ਵਰਕਸ਼ਾਪ ਵੀ ਜਾਣਾ। ਅੱਜ ਪਾਲਕੀ ਤੁਰਨੀ ਆ ਤੇ ਉੱਥੇ ਫਿਰ ਆਪਾਂ ਉਹਨਾਂ ਦਾ ਰਿਵਿਊ ਲੈਣਾ। ਪਾਲਕੀ ਸਾਹਿਬ ਲੈਣ ਆਏ ਜਿਹੜੇ ਬਾਬਾ ਜੀ ਆਪਾਂ ਨੇ, ਬਾਬਾ ਜੀ ਪਾਲਕੀ ਲੈਣ ਆਉਣਗੇ, ਉਹਨਾਂ ਦਾ ਰਿਵਿਊ ਲੈਣਾ ਵੀ ਕਿਵੇਂ ਕਿਵੇਂ ਤੁਹਾਨੂੰ ਕੰਮ ਲੱਗਿਆ। ਤੇ ਆਪਾਂ ਜਲਦੀ ਜਲਦੀ ਪੱਟ ਲਈਏ ਗਾਜਰਾਂ ਤੇ ਨਹਾ ਨੂਹ ਕੇ ਫਿਰ ਠੀਕ ਆ ਚੱਲਦੇ ਆਂ ਵਰਕਸ਼ਾਪ। ਤੇ ਨਾਲੇ ਅੱਜ ਮੈਂ ਨਵੇਂ ਮਾਈਕ ਜਿਹੜੇ ਲਿਆਂਦੇ ਆ, ਟੈਸਟ ਕਰਿਓ। ਵਧਾਈਆਂ ਦੇ ਤੁਹਾਡੇ ਭਰਾ ਨੂੰ, ਨਵੇਂ ਮਾਈਕ ਲੈ ਕੇ ਆਂਦੇ ਆ। ਠੀਕ ਆ, ਚਲੋ ਮੈਂ ਪੱਟ ਲਾਂ ਗਾਜਰਾਂ, ਫਿਰ ਚੱਲਦੇ ਆਂ ਵਰਕਸ਼ਾਪ। ਓਕੇ। ਹਾਂਜੀ ਦੋਸਤੋ, ਹੋ ਗਏ ਤਿਆਰ ਤੂਰ ਤੇ ਪਾਲਕੀ ਸਾਹਿਬ ਜਾ ਰਹੇ ਆ ਹੁਣ। ਤੇ ਉਹਦੇ ਆਪਣੇ ਮੰਨੋ ਵੀ ਬਾਬਾ ਜੀ ਦਾ ਜਿਹੜੇ ਲੈਣ ਆਏ ਆ ਪਾਲਕੀ ਸਾਹਿਬ, ਉਹਨਾਂ ਦਾ ਰਿਵਿਊ ਲੈਣ ਚੱਲਿਆ ਮੈਂ। ਆਹ ਦੇਖੋ ਆਪਣੇ ਇਹਦੇ 'ਚ ਆਪਣਾ ਸਾਰਾ ਮਤਲਬ ਕਿ ਵਲੌਗਿੰਗ ਦਾ ਸਮਾਨ ਆ, ਗਿੰਬਲ ਤੇ ਮਾਈਕ ਮੂਕ, ਏਅਰਪੋਡ, ਟ੍ਰੀਪੋਡ, ਸਟੈਂਡ, ਇਹ ਜਿਹਾ ਸਾਰਾ ਕੁਝ ਵਿੱਚ ਹੀ ਆ ਇਹਦੇ। ਐਂ ਤਾਂ ਆਪਾਂ ਇੱਧਰ ਉੱਧਰ ਵੀ ਰੱਖੇ ਆ ਵਿੱਚ ਇਹਦੇ। ਠੀਕ ਆ, ਤੇ ਚਲੋ ਮਿਲਦੇ ਆ ਤੁਹਾਨੂੰ ਵਰਕਸ਼ਾਪ ਜਾ ਕੇ। ਪਹੁੰਚ ਜੀ ਆ, ਕੱਪੜੇ ਲਈ ਜਾਣਾ ਇਹਦਾ, ਸਾਡੇ ਲਈ ਜੀਵਨ ਸਿੰਘ ਨੇ ਜਾਣਾਗਾ, ਉਹਦੇ ਕੱਪੜੇ ਆ। ਪਹੁੰਚ ਜਾ ਫਿਰ ਮਿਲਦੇ ਆ ਤੁਹਾਨੂੰ। ਓਕੇ ਜੀ।
ਹਾਂ ਵੀ ਮਿੱਤਰੋ, ਪਹੁੰਚ ਗਏ ਵਰਕਸ਼ਾਪ ਤੇ ਬਾਬੇ ਤਾਂ ਆਏ ਨਹੀਂ ਮਾੜੀ ਕਿਸਮਤ ਨਾਲ। ਚਲੋ ਕੋਈ ਨਹੀਂ, ਕਿਸਮਤ ਕੁਸਮਤ ਤਾਂ ਰੱਬ ਨਹੀਂ ਬਣਾਉਂਦਾ ਹੁੰਦਾ, ਬੰਦਾ ਆਪ ਹੀ ਬਣਾਉਂਦਾ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਬੇ ਆਏ ਨਹੀਂ ਤੇ ਇੱਕ ਇਕੱਲਾ ਵੀਰ ਭੇਜਿਆ ਉਹਨਾਂ ਨੇ ਆ ਬਲੈਰੋ ਪਿਕਅਪ ਦੇ ਕੇ। ਮੈਂ ਕਿਹਾ ਚੱਲ ਕੋਈ ਨਹੀਂ, ਵੀਰ ਤੋਂ ਰਿਵਿਊ ਲੈ ਲਾਂਗੇ ਕੀ ਹਿਸਾਬ ਕਿਤਾਬ ਆ। ਆਹ ਥੋੜੀ ਹੁੱਕ ਦੀ ਸੈਟਿੰਗ ਕਰੀ ਜਾਂਦੇ। ਦੂਜੇ ਦੇ ਉੱਪਰ ਕੰਮ ਕਰੀ ਜਾਂਦੇ, ਉਧਰ ਵੀ ਕਰੀ ਜਾਂਦੇ। ਲੱਗੇ ਪਏ ਆ ਕੋਈ ਨਾ ਸਰ ਆਹ ਸਾਡੇ ਪੇਂਟਰ ਸਾਹਿਬ ਲੱਗੇ ਪਏ ਆ ਕੰਮ ਤੇ। ਹਾਂ ਵੀ ਕਿਵੇਂ ਆ? ਸਤਿ ਸ੍ਰੀ ਅਕਾਲ। ਕਿਵੇਂ ਆ? ਠੀਕ ਆ। ਇਹ ਐਂ ਵੀ ਹੋ ਜਾਂਦਾ ਆਪਣਾ ਗਿੰਬਲ, ਠੀਕ ਆ। ਤੇ ਐਂ ਤਾਂ ਚਲੋ ਹੁੰਦਾ ਹੀ ਹੁੰਦਾ, ਐਂ ਬਲੌਗਿੰਗ ਲਈ। ਤੇ ਦੂਜੇ ਲੋਟ ਕਿਵੇਂ ਆ ਖੋਲ ਲਿਆ ਇਹ ਧਰ ਕੇ, ਇਹਦੇ ਨਾਲ ਰਿਮੋਟ ਹੁੰਦਾ। ਆ ਦੇਖੀ, ਇਹਦਾ ਰਿਮੋਟ ਦਿਖਾਵਾਂ। ਐਡਾ ਕੁ ਰਿਮੋਟ ਆ, ਇਹਦੇ ਨਾਲ ਰਿਕਾਰਡਿੰਗ ਸਟਾਰਟ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਚਲੋ ਕੋਈ ਨਹੀਂ, ਬਾਬਾ ਜੀ ਤਾਂ ਨਹੀਂ ਆਏ, ਇਕੱਲਾ ਮੇਰਾ ਵੀਰ ਆਇਆ ਇੱਕ ਨਾਲ। ਇਹਦਾ ਰਿਵਿਊ ਲੈ ਲਾਂਗੇ ਆਪਾਂ, ਕੀ ਕਹਿੰਦਾ ਇਹ। ਕੋਈ ਨਹੀਂ, ਹੋਰ ਬਥੇਰੀਆਂ ਪਾਲਕੀਆਂ ਖੜੀਆਂ, ਆਪਾਂ ਉਹਨਾਂ ਨੂੰ ਪੁੱਛ ਲਾਂਗੇ ਕੀ ਕਹਿੰਦੇ ਆ, ਠੀਕ ਆ। ਆਹ ਖੜੀਆਂ ਆਪਣੀਆਂ ਗੱਡੀਆਂ। ਤੇ ਚਲੋ ਕੋਈ ਨੀ, ਜਦੋਂ ਤੁਰਨ ਲੱਗੀ ਪਾਲਕੀ ਉਦੋਂ ਮਿਲਾਂਗੇ। ਘੋੜੀ 'ਚ ਹੀ ਵੱਜੇ ਸੀ।
ਲੜੀਆਂ ਚਲਾਉਣੀਆਂ।
ਹੁਣ ਬਾਹਰਲੀ ਲਾਈਟ ਵੀ ਬਾਹਰਲੀ ਚੱਲ ਪਈ, ਲੜੀਆਂ ਨਹੀਂ ਚੱਲਣੀਆਂ ਬਾਹਰਲੀ।
ਚੱਲ ਪਿਆ, ਚੱਲ ਪਿਆ। ਉਹ ਇੱਕ ਮਿੰਟ, ਮੈਂ ਕੀ ਲੈ ਗਿਆ। ਦੇਖੋ ਜਿਹੜਾ ਤੁਹਾਨੂੰ ਕਹਿੰਦਾ ਸੀ ਮੈਂ ਪਾਲਕੀ, ਕਿਵੇਂ ਤੁਹਾਨੂੰ ਵੀਡੀਓ ਬਣਾਵਾਂ ਸਪੈਸ਼ਲ ਬਲੌਗ। ਇਹ ਇੱਕ ਚਾਸੀ ਆ, ਚਾਸੀ ਦੇ ਉੱਤੇ ਮਤਲਬ ਕਿ ਤੁਹਾਨੂੰ ਪਤਾ ਬਲੈਰੋ ਦੀ ਚਾਸੀ ਆ, ਜਿਵੇਂ ਵਿੰਗ ਪਏ ਹੁੰਦੇ ਆ ਨਾ, ਬੈਂਡ ਹੁੰਦਾ ਨਾ, ਸਿੱਧਾ ਰੱਖਣ ਲਈ ਹਨਾ ਸਟ੍ਰੈਚਰ ਦੇ ਚੈਨਰ, ਇਹ ਆਪਾਂ ਐਂ ਥੱਲੇ ਸਪੋਰਟ ਲਾ ਕੇ ਸਿੱਧਾ ਚੈਨਰ ਰੱਖ ਲੈਂਦੇ ਹਾਂ।
ਤੇ ਇਹਦੇ ਐ ਮੈਨੂੰ।
ਫਿਰ ਉਹਦੇ ਉੱਤੇ ਐਂ ਟੇਢੇ ਚੈਨਰ ਵਗ ਜਾਂਦੇ ਆ। ਬਾਅਦ ਦੇਖੋ ਸਹੀ ਆਉਂਦੀ ਟੇਢੇ ਚੈਨਰ, ਇਹ ਤੇ ਐਂ ਫਰਮੇ ਖੜੇ ਹੁੰਦੇ ਆ। ਜਿਹੜੇ ਆਹ ਜਿਹੜੇ ਪਾਈਪ ਖੜੇ, ਇਹਨਾਂ ਨੂੰ ਫਰਮੇ ਕਹਿੰਦੇ ਹੁੰਦੇ। ਤੇ ਮਤਲਬ ਕਿ ਜਦੋਂ ਸਾਰਾ ਤਿਆਰ ਹੋ ਜਾਂਦਾ, ਇਹਨੂੰ ਕਹਿੰਦੇ ਆ ਸਕੈਚਰ, ਸਕੈਚਰ ਵੱਜਦਾ ਸਕੈਚਰ, ਠੀਕ ਆ। ਤੇ ਬਸ ਵਧੀਆ ਦੇਖੋ ਤੇ ਫਿਲਹਾਲ ਤਾਂ ਹਜੇ ਇੰਨਾ ਕੁ ਭਰਿਆ ਗਿਆ ਤੇ ਬਾਕੀ ਤੁਹਾਨੂੰ।